ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਜਿਹੜਾ ਸਾ ਰੇ ਗਾ ਮਾ ਪਾ ਧਾ ਨੀ ਸਾ ਚੱਲਦੇ ਸ਼ਬਦ ਦੇ ਵਿੱਚ ਰਾਗੀ ਗਾਇਨ ਕਰਦਾ ਹੈ, ਉਹਦੀ ਗੁਰਮਤਿ ਸੰਗੀਤ ਵਿੱਚ ਮਨਾਹੀ ਹੈ। ਜਿਹੜੀ ਗਰਾਰੀ ਮਾਰਦੇ ਸਾਡੇ ਰਾਗੀ,
ਅਲਾਪ ਲੈਂਦੇ ਜਿਹੜੇ।
ਅਲਾਪ। ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਕਿਹਾ ਇਹ ਵੀ ਗਲਤ। ਤੁਹਾਨੂੰ ਕੀ ਲੱਗਦਾ ਜਦੋਂ ਗੁਰੂ ਨੇ ਬਾਣੀ ਉਚਾਰਨ ਕੀਤੀ ਹੋਏਗੀ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਚਾਰਨ ਤੇ ਪਦ ਛੇਦ 'ਚ ਕੀਤੀ ਹੈ ਨਾ?
ਜੀ।
ਲਿਖੀ ਕਿਉਂ ਲੜੀਵਾਰ ਚ? ਕਦੀ ਸੋਚਿਆ ਕਿਸੇ ਨੇ? ਗੁਰੂ ਨੇ ਔਖਿਆਂ ਕੀਤਾ ਸੀ? ਗੁਰੂ ਦੇ ਹੁਕਮਾਂ ਤੋਂ ਪਾਸੇ ਜਾ ਕੇ ਜਦੋਂ ਤੁਸੀਂ ਕੀਰਤਨ ਕਰਦੇ ਹੋ, ਉਹ ਕੀਰਤਨ ਹੀ ਨਹੀਂ ਹੈ। ਉਹਨੂੰ ਲਾਈਟ ਕਹਿ ਲਓ ਜਾਂ ਉਹਨੂੰ ਜੋ ਮਰਜ਼ੀ ਡਾਰਕ ਕਹਿ ਲਓ। ਪੰਥ ਵਿੱਚ ਇੱਕ ਦੁਬਿਧਾ ਪੈ ਗਈ, ਪੱਕੇ ਰਾਗਾਂ ਦਾ ਕੀਰਤਨ ਤੇ ਕੱਚੇ ਰਾਗਾਂ ਦਾ। ਰਾਗ ਪੱਕਾ ਕੱਚਾ ਨਹੀਂ ਹੁੰਦਾ, ਜਾਂ ਤਾਂ ਰਾਗ ਹੁੰਦਾ ਹੈ ਤੇ ਜਾਂ ਨਹੀਂ ਹੁੰਦਾ। ਹੁਣ ਤੁਸੀਂ ਜਦੋਂ ਗੁਰੂ ਤੋਂ ਵੀ ਗਾਂਹ ਜਾ ਕੇ ਗੁਰੂ ਦੀ ਕੀਤੀ ਨੂੰ ਦੂਲ ਕੇ, ਮੈਨੂੰ ਦੱਸੋ ਸਿੱਖ ਦੀ ਔਕਾਤ ਹੈ ਕਿ ਗੁਰੂ ਦੀ ਕੀਤੀ ਨੂੰ ਦੂਲ ਦੇਵੇ? ਆ ਫਲਾਨਾ ਜੀ ਲਾਈਟ ਕੀਰਤਨ ਕਰ, ਲਾਈਟ ਕੀਰਤਨ ਕੀ ਹੁੰਦਾ ਵੀ? ਦੂਜਾ ਹਾਰਡ ਕੀਰਤਨ ਹੁੰਦਾ। ਗੁਰੂ ਦੇ ਬਾਣੀ ਦੇ ਸਿਰਲੇਖ ਨੂੰ ਜਿਹੜਾ ਬੰਦਾ ਚੈਲੰਜ ਕਰੇਗਾ, ਭਾਵੇਂ ਬਦਲੇਗਾ, ਉਹ ਵੀ ਪਾਪਾਂ ਦਾ ਭਾਗੀ ਹੈ, ਤੇ ਜਿਹੜਾ ਮੰਨੇਗਾ ਨਹੀਂ, ਉਹ ਵੀ ਪਾਪਾਂ ਦਾ ਭਾਗੀ। ਅੱਜ ਬਹੁਤ ਵਾਰੀ ਸਾਨੂੰ ਕਈ ਬੀਬੀਆਂ, ਭੈਣਾਂ, ਵੀਰ ਆ ਕੇ ਕਹਿੰਦੇ ਨੇ, "ਭਾਈ ਸਾਹਿਬ ਜੀ, ਅਸੀਂ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ, ਮਨ ਨਹੀਂ ਲੱਗਦਾ, ਸੁਰਤ ਜੁੜਦੀ ਨਹੀਂ।" ਲੜੀਵਾਰ ਤੋਂ ਕਰਕੇ ਦਿਖਾਓ ਨਾ, ਆਪੇ ਜੁੜੂਗੀ। ਦੁਨੀਆ ਦੇ ਵਿੱਚ ਕਿਹਦੀ ਔਕਾਤ ਹੈ ਕਿ ਬਾਣੀ 'ਚ ਅਮੈਂਡਮੈਂਟ ਕਰੇ? ਗੁਰੂ ਸਾਹਿਬ ਦੇ ਆਪਣੇ ਸੁਪੁੱਤਰ ਨੇ ਬਾਣੀ 'ਚ ਅਮੈਂਡਮੈਂਟ ਕੀਤੀ ਸੀ ਤੇ ਕੀ ਅਸਰ ਹੋਇਆ, ਸਮਝ ਲਓ। ਇੱਕ ਇੱਕ ਰਾਗੀ ਦਰਬਾਰ ਸਾਹਿਬ ਦੇ ਜਦੋਂ ਆਪਸ 'ਚ ਗੱਲਾਂ ਕਰਦੇ ਆ ਨਾ, ਉਹ ਕਹਿੰਦੇ, "ਯਾਰ, ਆਹ ਜਿਹੜਾ ਮੇਰਾ ਸ਼ਬਦ ਆ ਨਾ, ਇਹਨੇ ਮੇਰੇ ਪੰਜ ਸੱਤ ਪਲਾਟ ਬਣਵਾਤੇ।" ਤੇ ਜਦੋਂ ਅੱਜ ਉਹ ਸ਼ਬਦ ਨੂੰ ਵੇਖੀਦਾ ਹੈ ਤੇ ਪਤਾ ਲੱਗਦਾ ਵੀ ਇਹ ਤੇ ਗੁਲਾਮ ਅਲੀ ਦੀ ਤਰਜ਼ ਤੇ ਹੈ। ਕਦੇ ਹੈੱਡ ਗ੍ਰੰਥੀ ਨਾਲ ਰੱਟਾ ਜੀ ਸਾਡਾ, ਕਦੇ ਪ੍ਰਧਾਨਗੀ ਦਾ ਰੱਟਾ ਜੀ, ਰੋਜ਼ ਉਹ ਜਲੂਸ ਕਢਾਉਣ ਸਿੱਖ ਪੰਥ ਦਾ ਭਾਵੇਂ, ਉਹਨਾਂ ਨੂੰ ਕੋਈ ਸਵਾਲ ਕਰਨ ਵਾਲਾ ਨਹੀਂ।